ਲਓ ਜੀ ਕਿਸਾਨ ਭਰਾਵੋ, ਲੁਧਿਆਣਾ ਐਗਜੀਬਿਸ਼ਨ ਤੇ ਆਪਾਂ ਆ ਗਏ ਡਿਵੈਲਪ ਐਗਰੋ ਵਾਲਿਆਂ ਦੀ ਸਟਾਲ ਤੇ। ਇੱਥੇ ਤੁਸੀਂ ਦੇਖ ਸਕਦੇ ਹੋ ਇਹਨਾਂ ਦੀਆਂ ਤਵੀਆਂ, Super Seeder, rotavator, ਠੀਕ ਹੈ ਜੀ, ਜਿਹੜੀਆਂ ਇਹ ਮੇਲੇ ਤੇ ਲੈ ਕੇ ਆਏ ਸੀ। ਇਹ ਡਿਸਕਾਂ ਦੇਖ ਸਕਦੇ ਹੋ ਤੁਸੀਂ, ਤਵੀਆਂ ਵਗੈਰਾ ਸਾਰੀਆਂ। ਬਾਕੀ ਡਿਵੈਲਪ ਮਕੈਨੀਕਲ ਵਰਕਸ ਇਹਨਾਂ ਦੀ ਕੰਪਨੀ ਦਾ ਨਾਂ ਹੈਗਾ। ਨੰਬਰ ਤੁਹਾਨੂੰ ਇਹਨਾਂ ਦਾ ਸਕਰੀਨ ਤੇ ਮਿਲ ਜੂਗਾ। ਕਿਸੇ ਵੀ ਪ੍ਰੋਡਕਟ ਬਾਰੇ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈਗੀ, ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂ, ਉਹਨਾਂ ਨੰਬਰਾਂ ਤੇ ਗੱਲਬਾਤ ਕਰ ਸਕਦੇ ਹੋ। Super Seeder ਦੇਖ ਸਕਦੇ ਹੋਗੇ ਤੁਸੀਂ, ਵਧੀਆ ਹੈਵੀ ਡਿਊਟੀ, ਪਾਈਪਾਂ ਵਗੈਰਾ ਸਾਰੀਆਂ, ਤਵੀਆਂ ਵਗੈਰਾ ਦੇਖ ਸਕਦੇ ਹੋ, ਬਲੇਡਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋਗੇ। ਦੇਖ ਸਕਦੇ ਹੋ develop agri works. Super seeder ਆ ਗਿਆ ਜੀ ਇਹ, ਵਧੀਆ ਹੈਵੀ ਡਿਊਟੀ Super Seeder ਬਣਿਆ ਹੋਇਆ ਹੈਗਾ। ਦੇਖ ਸਕਦੇ ਹੋ ਤੁਸੀਂ, ਕੁਆਲਿਟੀ ਚੈੱਕ ਕਰ ਸਕਦੇ ਹੋਗੇ। ਇੱਧਰ ਰੋਟਾਵੇਟਰ ਆ ਗਿਆ ਜੀ, ਵਧੀਆ ਹੈਵੀ ਡਿਊਟੀ ਰੋਟਾਵੇਟਰ ਹੈਗਾ। ਕਿਸੇ ਵੀ ਪ੍ਰੋਡਕਟ ਦੀ ਕੋਈ ਵੀ ਜਾਣਕਾਰੀ ਤੁਸੀਂ ਲੈਣੀ ਹੈਗੀ, ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ, ਉਹਨਾਂ ਨੰਬਰਾਂ ਤੇ ਗੱਲਬਾਤ ਕਰ ਸਕਦੇ ਹੋਗੇ। ਠੀਕ ਹੈ ਜੀ। ਬਾਕੀ ਵੀਡੀਓ ਨੂੰ ਜਿੱਥੇ ਵੀ ਦੇਖ ਰਹੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਲੁਧਿਆਣਾ ਐਕਸਪੋ ਦੀ ਇਹ ਵੀਡੀਓ ਹੈਗੀ। ਇਹ 12 ਬਾਈ 12 ਦੀਆਂ ਤਵੀਆਂ ਆ ਗਈਆਂ, ਇਹ ਵੀ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਇਹ ਤਵੀਆਂ ਵਗੈਰਾ ਸਾਰੀਆਂ ਪੂਰੀਆਂ ਹੈਵੀ ਡਿਊਟੀ ਬਣੀਆਂ ਹੋਈਆਂ ਨੇਗੀਆਂ, ਚੈੱਕ ਕਰ ਸਕਦੇ ਹੋਗੇ, 12 ਬਾਈ 12 ਦੀਆਂ ਨੇਗੀਆਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿੱਥੇ ਵੀ ਦੇਖ ਰਹੇ ਹੋ ਵੀਡੀਓ ਨੂੰ। ਫੁੱਲੀ ਹਾਈਡ੍ਰੋਲਿਕ ਨੇਗੀਆਂ। ਠੀਕ ਹੈ ਜੀ। ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ, ਉਹਨਾਂ ਨੰਬਰਾਂ ਤੇ ਗੱਲਬਾਤ ਕਰ ਸਕਦੇ ਹੋਗੇ। ਹਲ ਦੇਖ ਸਕਦੇ ਹੋਗੇ, ਇਹ ਹਲ ਆ ਗਏ ਜੀ, ਹਲ ਦੇਖ ਸਕਦੇ ਹੋਗੇ। Develop mechanical works, number screen ਤੇ ਮਿਲ ਜੂਗਾ, ਉਹਨਾਂ ਨੰਬਰਾਂ ਤੇ ਗੱਲਬਾਤ ਕਰ ਸਕਦੇ ਹੋ। ਜੇ ਕਿਸੇ ਪ੍ਰੋਡਕਟ ਬਾਰੇ ਕੋਈ ਜਾਣਕਾਰੀ ਲੈਣੀ ਹੈ, ਕੋਈ ਰੇਟ ਬਾਰੇ ਗੱਲਬਾਤ ਕਰਨੀ ਆ, ਉਹਨਾਂ ਨੰਬਰਾਂ ਤੇ ਗੱਲਬਾਤ ਕਰ ਸਕਦੇ ਹੋਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ।